ਭਾਰਤ ਦੇਸ਼ ਮੇ ਰਾਵਣ ਦੇ ਪੁਤਲੇ ਫੂਕੇ ਜਾ ਰਹੇ ਹਨ ਲੇਕਿਨ ਯਹਾਂ ਪਰ ਆਪਨੇ ਡੋਨਲਡ ਟਰੰਪ ਦਾ ਪੁਤਲਾ ਬਣਾਇਆ ਹੈ ਕੀ ਕਾਰਨ ਹੈ ਜੀ ਅੱਜ ਇਸ ਦਾ ਦੇਖੋ ਜੇ ਰਾਵਣ ਦੇ ਪੁਤਲੇ ਫੂਕੇ ਜਾ ਰਹੇ ਹਨ ਰਾਵਣ ਦਾ ਪੁਤਲਾ ਫੂਕਣ ਦਾ ਕੀ ਮਤਲਬ ਸੀਗਾ ਜਿੱਦਾਂ ਰਾਮ ਜੀ ਨੇ ਬੁਰਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ ਜੀ ਬੁਰਾਈ ਦੇ ਉੱਤੇ ਜਿਹੜੀ ਸੀਗੀ ਸੱਚਾਈ ਦੀ ਜਿੱਤ ਹੋਈ ਸੀਗੀ ਅਹੰਕਾਰ ਅੰਸਾਜਾ ਦਾ ਹੰਕਾਰ ਸੀਗਾ ਉਹਦੇ ਹੰਕਾਰ ਤੇ ਜਿੱਤ ਪ੍ਰਾਪਤ ਕੀਤੀ ਸੀ ਜਿਹੜਾ ਅਲਕਾਰ ਬਣਾ ਰਿਹਾ ਸੀਗਾ ਉਹਨੇ ਜਿੱਤ ਪ੍ਰਾਪਤ ਕੀਤੀ ਸੀ ਇਸੇ ਤਰ੍ਹਾਂ ਹੀ ਡੋਨਲਡ ਟਰੰਪ ਵੀ ਕੀਆ ਦੋ ਦੇਸ਼ਾਂ ਨੂੰ ਲੜਾ ਕੇ ਆਪਣੀਆਂ ਨੀਤੀਆਂ ਜਿਹੜੀਆਂ ਉਹਨਾਂ ਬੋਸ ਦੇ ਵਿੱਚ ਲਾਗੂ ਕਰਨੇ ਚਾਹੁੰਦਾ ਹੈਗਾ ਦੋ ਦੇਸ਼ਾਂ ਨੂੰ ਲਾ ਦਿੰਦਾ ਹੈਗਾ ਆਪਦੇ ਹਥਿਆਰ ਵੇਚਣੇ ਚਾਹੁੰਦਾ ਹੈਗਾ ਜਿਹੜਾ 라ਵਣ ਸੀਗਾ ਉਹ ਪੁਰਾਣਾ 라ਵਣ ਸੀ ਉਸ ਸਮੇਂ ਦਾ ਸਮੇਂ ਦਾ 라ਵਣ ਸੀ ਜੇ ਮੁਰਦਾ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਦਾ ਅਹੰਕਾਰੀ 라ਵਣ ਦਾ ਕੁਦਲਾਸੀ ਬਣਾਇਆਗਾ ਇਹ ਡੋਨਲਡ ਟਰੰਪ ਹੈ ਇਹ ਵੀ ਆਪਣੀਆਂ ਨੀਤੀਆਂ ਜਿਹੜੀਆਂ ਇਸ ਤਰ੍ਹਾਂ ਬਣਾ ਰਿਹਾ ਹੈਗਾ ਇੱਕ ਪਾਸੇ ਕਹਿੰਦਾ ਵੀ ਜਿਹੜਾ ਇੰਡੀਆ ਮੇਰਾ ਦੋਸਤ ਹੈ ਸੁਪਾ ਕਰਦਾ ਵੀ ਇਹ ਮੇਰਾ ਦੋਸਤ ਹੈਗਾਗਾ ਦੂਜੇ ਪਾਸੇ ਫਿਰ ਉਹ ਸ਼ਰਾਬ ਮਾਰਦਾ ਇਸ ਤਰ੍ਹਾਂ ਕਿ ਜਿਹੜੀ ਤੇ ਨੀਤੀਆਂ ਇਹਨੀਆਂ ਉਹ ਦੇਸ਼ਗਰੋਹੀ ਨੀਤੀਆਂ ਹੈਗੀਆਂ ਕਦੇ ਸਾਡੇ ਟਾਇਰ ਫਲਾਇਆ ਜਾਂਦਾਗਾ ਕਦੇ ਕੁਛ ਕੀਤਾ ਜਾਂਦਾਗਾ ਇਸ ਕਦੇ ਪਾਕਿਸਤਾਨ ਨੂੰ ਕਹਿੰਦਾਗਾ ਵੀ ਐਵੇਂ ਕਰੋ ਜਦੋਂ ਤੁਹਾਡਾ ਸਪੈਸ਼ਲ ਸੰਦੂਰ ਹੋਇਆ ਸੀਗਾ ਪਾਕਿਸਤਾਨ ਨੂੰ ਇਹਨੇ ਫੰਡਿੰਗ ਦਿੱਤੀਗੀ ਕਿ ਕੋਈ ਕਦੇ ਕੁਕੂ ਬੇਲ ਵੀ ਕੰਟੀਨਿਊ ਜਿਹੜਾ ਲਗਾਤਾਰ ਕੀਤਾ ਜਾਵੇ ਇੱਕ ਪਾਸੇ ਕਹਿੰਦਾ ਸਾਡੀ ਦੋਸਤੀ ਹੈ ਦੋਸਤੀ ਕਹਦੀ ਹੈ ਵੀ ਇੱਕ ਪਾਸੇ ਕਹਿੰਦਾਗਾ ਕਿ ਮੈਨੂੰ ਜਿਹੜਾ ਹੈਗਾਗਾ ਨੋਬਲ ਪੁਰਸਕਾਰ ਮਿਲਣਾ ਚਾਹੀਦਾਗਾ ਜਦੋਂ ਦੋ ਦੇਸ਼ਾਂ ਨੂੰ ਲਾ ਕੇ ਆਪਣੇ ਵਰਡ ਦੇ ਵਿੱਚ ਗੰਦ ਪਾ ਕੇ ਜਾਂ ਲੜਾਕ ਲੜਾਈਆਂ ਲੜਵਾ ਕੇ ਜੇ ਨੋਬਲ ਪੁਰਸਕਾਰ ਲੈਣਾ ਤਾਂ ਇਹ ਜੇ ਨੋਬਲ ਪੁਰਸਕਾਰ ਦੀ ਕੋਈ ਲੈਣ ਦੀ ਜਰੂਰਤ ਨਹੀਂ ਹੈਗੀ ਵੀ ਤਾਂ ਅਸੀਂ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਉਹਨਾਂ ਨੇ ਮਾਧਿਅਮ ਰਾਹੀਂ ਜਾਂ ਆਪਣੇ ਸਰਦੇਸ਼ੀ ਗੱਲ ਦੇ ਮਾਧਿਅਮ ਰਾਹੀਂ ਇੱਕ ਅੱਜ ਮੈਸੇਜ ਦੇਣਾ ਚਾਹੁੰਦੇ ਆ ਕਿ ਇਹ ਇਹ ਵੀ ਇੱਕ ਜਿਹੜਾ ਹੰਕਾਰ ਦਾ ਪੁੱਤਲਾ ਫੁੱਕਿਆ ਜਾ ਰਿਹਾ ਦਾ ਠੀਕ ਹੈਗਾ ਜਿਹਨੇ ਕਹਿੰਦੇ ਰਾਮਨ ਬਹੁਤ ਬਲਸ਼ਮੀ ਸੀ ਜੈਮਾਨ ਸੀ ਆ ਇਹ ਵੀ ਗਿਆਨਮਾਨ ਹੋ ਸਕਦਾ ਹੋਵੇਗਾ ਪਰ ਇਹਨਾਂ ਦੇ ਮਨ ਦੇ ਵਿੱਚ ਹੰਕਾਰ ਆ ਉਹਦਾ ਜਿਹੜਾ ਪੁੱਤਲਾ ਸੀ ਫੁੱਜ ਰਹੇ ਆ ਅੱਜ ਇੱਕ ਮੈਸੇਜ ਇਹ ਵੀ ਦੇਣੀ ਆ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਆਪਣੇ ਦੇਸ਼ ਦਾ ਸਰਦੇਸ਼ੀ ਨਹੀਂ ਸਰਦੇਸ਼ੀ ਜੁੱਟਾ ਉਹਨਾਂ ਨੂੰ ਵਰਤ ਕੇ ਆਤਮ ਨਿਰਭਰਤਾ ਵੱਲ ਖੜੇ ਹੋ ਜਾਣਾ ਕੀ ਨਾਮ ਭਾਰਤ ਦੇਸ਼ ਮੇ ਰਾਵਣ ਦੇ ਪੁਤਲੇ ਫੂਕੇ ਜਾ ਰਹੇ ਹਨ ਲੇਕਿਨ ਯਹਾਂ ਪਰ ਆਪਨੇ ਡੋਨਲਡ ਟਰੰਪ ਦਾ ਪੁਤਲਾ ਬਣਾਇਆ ਹੈ ਕੀ ਕਾਰਨ ਹੈ ਜੀ ਅੱਜ ਇਸ ਦਾ ਦੇਖੋ ਜੇ ਰਾਵਣ ਦੇ ਪੁਤਲੇ ਫੂਕੇ ਜਾ ਰਹੇ ਹਨ ਰਾਵਣ ਦਾ ਪੁਤਲਾ ਫੂਕਣ ਦਾ ਕੀ ਮਤਲਬ ਸੀਗਾ ਜਿੱਦਾਂ ਰਾਮ ਜੀ ਨੇ ਬੁਰਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ ਜੀ ਬੁਰਾਈ ਦੇ ਉੱਤੇ ਜਿਹੜੀ ਸੀਗੀ ਸੱਚਾਈ ਦੀ ਜਿੱਤ ਹੋਈ ਸੀਗੀ ਅਹੰਕਾਰ ਅੰਦਾਜ਼ਾ ਦਾ ਅਹੰਕਾਰ ਸੀਗਾ ਉਹਦੇ ਅਹੰਕਾਰ ਤੇ ਜਿੱਤ ਪ੍ਰਾਪਤ ਕੀਤੀ ਸੀ ਜਿਹੜਾ ਅਲਕਾਰ ਬਣਾ ਰਿਹਾ ਸੀਗਾ ਉਹਦੇ ਜਿੱਤ ਪ੍ਰਾਪਤ ਕੀਤੀ ਸੀ ਇਸੇ ਤਰ੍ਹਾਂ ਹੀ ਡੋਨਲਡ ਟਰੰਪ ਵੀ ਕੀਆ ਦੋ ਦੇਸ਼ਾਂ ਨੂੰ ਲੜਾ ਕੇ ਆਗਿਆ ਨੀਤੀਆਂ ਜਿਹੜੀਆਂ ਉਹਨਾਂ ਬੋਲਸ ਦੇ ਵਿੱਚ ਲਾਗੂ ਕਰਨੀਆਂ ਚਾਹੁੰਦਾ ਹੈਗਾ ਦੋ ਦੇਸ਼ਾਂ ਨੂੰ ਲਾ ਲੰਦਾ ਹੈਗਾ ਆਗਿਆ ਹਥਿਆਰ ਵੇਚਣੇ ਚਾਹੁੰਦਾ ਹੈਗਾ ਜਿਹੜਾ ਰਾਵਣ ਸੀਗਾ ਉਹ ਪੁਰਾਣਾ ਰਾਵਣ ਸੀ ਉਸ ਸਮੇਂ ਦਾ ਸਮੇਂ ਦਾ ਰਾਵਣ ਸੀ ਜੇਮ ਯੁੱਧ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਦਾ ਅਹੰਕਾਰੀ ਰਾਵਣ ਦਾ ਕੁਦਲਾਸੀ ਬਣਾਇਆਗਾ ਜਿਹੜਾ ਡੋਨਲਡ ਟਰੰਪ ਹੈ ਇਹ ਵੀ ਆਪਣੀਆਂ ਨੀਤੀਆਂ ਜਿਹੜੀਆਂ ਸਦਾ ਬਣਾ ਰਿਹਾ ਹੈਗਾ ਇੱਕ ਪਾਸੇ ਕਹਿੰਦਾ ਜੀ ਜਿਹੜਾ ਇੰਡੀਆ ਮੇਰਾ ਦੋਸਤ ਹੈ ਸੁਪਾਈ ਕਰਦਾ ਵੀ ਇਹ ਮੇਰਾ ਦੋਸਤ ਹੈਗਾਗਾ ਦੂਜੇ ਪਾਸੇ ਬੇਠੇ ਸ਼ਰਾਬ ਮਾਰਦਾ ਇਸ ਤਰ੍ਹਾਂ ਕਿ ਜਿਹੜੀ ਤੇ ਨੀਤੀਆਂ ਇਹਨੀਆਂ ਉਹ ਦੇਸ਼ਗ੍ਰੋਹੀ ਨੀਤੀਆਂ ਆ ਕਦੇ ਸਾਡੇ ਟੈਰ ਫਲਾਇਆ ਜਾਂਦਾ ਹੈਗਾ ਕਦੇ ਕੁਝ ਕੀਤਾ ਜਾਂਦਾ ਹੈਗਾ ਇਸ ਕਰਕੇ ਕਦੇ ਪਾਕਿਸਤਾਨ ਨੂੰ ਕਹਿੰਦਾ ਹੈਗਾ ਵੀ ਐਵੇਂ ਕਰੋ ਜਦੋਂ ਤੁਹਾਡਾ ਸਪੈਸ਼ਲ ਸੰਦੂਕ ਆਇਆ ਸੀਗਾ ਪਾਕਿਸਤਾਨ ਨੂੰ ਇਹਨੇ ਫੰਡਿੰਗ ਕੀਤੀਗੀ ਕਿ ਕੋਈ ਕਹਿੰਦੇ ਕੁੱਕੂ ਬੇਲ ਵੀ ਕੰਟੀਨਿਊ ਜਿਹੜਾ ਲਗਾਤਾਰ ਕੀਤਾ ਜਾਵੇ ਇੱਕ ਵਾਰ ਸੇ ਕਹਿੰਦਾ ਸਾਡਾ ਦੋਸਤੀ ਹੈ ਦੋਸਤੀ ਕਹਦੀ ਹੈ ਵੀ ਇੱਕ ਪਾਸੇ ਕਹਿੰਦਾ ਹੈਗਾ ਮੈਨੂੰ ਜਿਹੜਾ ਹੈਗਾ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈਗਾ ਜਦੋਂ ਦੋ ਦੇਸ਼ਾਂ ਨੂੰ ਲਾ ਕੇ ਆਪਣੇ ਬਾਡ ਦੇ ਵਿੱਚ ਗੰਦ ਪਾ ਕੇ ਜਿਆ ਲੜਾਕ ਲੜਾਈਆਂ ਲੜਵਾ ਕੇ ਜੇ ਨੋਬਲ ਪੁਰਸਕਾਰ ਲੈਣਾ ਤਾਂ ਇਹ ਜੇ ਨੋਬਲ ਪੁਰਸਕਾਰ ਦੀ ਕੋਈ ਲੈਣ ਦੀ ਜਰੂਰਤ ਨਹੀਂ ਹੈਗੀ हां ਅਸੀਂ ਆਪਣੇ ਦੇਸ਼ ਦੇ ਜਿਹੜੇ ਨਾਗਰਿਕਾ ਉਹਨਾਂ ਦੇ ਮਾਧਿਅਮ ਰਾਹੀਂ ਜਾਂ ਆਪਣੇ ਸਵਦੇਸ਼ੀ ਗੱਲ ਤੋਂ ਮਾਧਿਅਮ ਰਾਹੀਂ ਇੱਕ ਅੱਜ ਮੈਸੇਜ ਦੇਣਾ ਚਾਹੁੰਦੇ ਆ ਕਿ ਇਹ ਇਹ ਵੀ ਇੱਕ ਜਿਹੜਾ ਹੰਕਾਰ ਦਾ ਪੁੱਤਲਾ ਬੁੱਕਿਆ ਜਾ ਰਿਹਾ ਹੈਗਾ ਠੀਕ ਹੈਗਾ ਇਹ ਕੰਨੇ ਰਾਵਣ ਬਹੁਤ ਬਲਸ਼ਾਲੀ ਸੀ ਗਿਆਨਮਾਨ ਸੀ ਆ ਇਹ ਵੀ ਗਿਆਨਮਾਨ ਹੋ ਸਕਦਾ ਹੋਵੇਗਾ ਪਰ ਇਲਾਕੇ ਦੇ ਮਨ ਦੇ ਵਿੱਚ ਹੰਕਾਰ ਆ ਉਹਦਾ ਬਤਲਾ ਵੀ ਗੁੱਸ ਰਹੇ ਆਜ ਇੱਕ ਮੈਸੇਜ ਇਹ ਵੀ ਦੇਣੀ ਆ ਕਿ ਅਜੀ ਆਪਣੇ ਦੇਸ਼ ਨੂੰ ਆਤਮ ਨਿਰਭਰ ਆਪਣੇ ਦੇਸ਼ਾ ਦੇ ਦੇਸ਼ ਦੀ ਪਰਦੇਸੀ ਚੀਜ਼ਾਂ ਉਹਨਾਂ ਨੂੰ ਵੜ ਕੇ ਆਤਮ ਨਿਰਭਰਤਾ ਵਾਲੇ ਖੜਾ ਬੀਚਾਰ ਕਰ ਕੀ ਨਾਮ ਹੈ ਜੀ ਤੁਹਾਡਾ ਰਾਮ